ਆਓ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਬੜੇ ਪਵਿੱਤਰ ਕਾਰਜ ਦੇ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ। ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ, ਧੰਨਵਾਦ। ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ETO Harbhajan Singh ji ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਰਾਜਪੁਰਾ ਤੋਂ ਐਮਐਲਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ। ਸਾਡੇ ਸਮਾਣਾ ਤੋਂ ਐਮਐਲਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੌੜੇ ਮਾਜਰਾ ਨਾਲ ਬੈਠੇ ਨੇ। ਸਾਡੇ ਮੇਅਰ ਉਰੋਂ ਆਪਣੇ ਪਟਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ। ਸਾਰੇ ਮਿਊਨਸੀਪਲ ਕਾਉਂਸਲਰ ਸਾਹਿਬ ਪਹੁੰਚੇ ਨੇ। ਸਾਡੇ ਸਾਰੀ ਜਿੰਨੀ ਟੀਮ ਹੈ, ਸਾਡੇ ਐਮਐਲਏ ਘਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ। ਸਾਡੇ ਸਾਰੇ ਜਿੰਨੇ ਅੱਜ ਸਤਿਕਾਰਯੋਗ ਸਾਥੀ ਆਏ ਆ, ਮੈਂ ਸਾਰਿਆਂ ਦਾ ਅੱਜ ਦੀ ਇਸ Press Conference ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣਾ। ਅੱਜ ਦੀ ਇਹ ਜਿਹੜੀ Press Conference ਹੈ, ਬੜੇ ਇੱਕ ਜਿਹਨੂੰ ਕਹਿ ਲਓ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਹਾਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ, ਜੇ ਮੈਂ ਕਹੂੰਗਾ, ਜੋ ਸਾਨੂੰ ਸਾਡੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਮਹਾਰਾਜ ਦਾ ਜੋ ਸਾਢੇ ਤਿੰਨ ਸੌ ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ, ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ। ਸੋ ਪੰਜਾਬ ਸਰਕਾਰ ਜੋ ਹੈ, ਪੰਜਾਬ ਸਰਕਾਰ ਇਸ ਸ਼ਹੀਦੀ ਸਮਾਗ ਇਹ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਮਨਾਉਣ ਜਾ ਰਹੀ ਹੈ। ਇਸ ਸਮਾਗਮ ਦੇ ਦੌਰਾਨ ਅਸੀਂ ਇਸ ਵੱਡੇ ਪੱਧਰ ਦੇ ਉੱਤੇ ਤਕਰੀਬਨ ਤਕਰੀਬਨ ਡੇਢ ਸੌ ਉਹ ਜਗ੍ਹਾਵਾਂ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਈ ਹੈ, ਮਹਾਰਾਜ ਨੇ ਕਦਮਬੋਸੀ ਕੀਤੀ ਹੈ, ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਡੇਢ ਸੌ ਜਗ੍ਹਾ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਸਟੇਟ ਪੱਧਰ ਦੇ ਲੈਵਲ ਦੇ ਅਸੀਂ ਜਾਣੀ ਕਿ ਉੱਥੇ ਪ੍ਰੋਗਰਾਮ ਕਰਵਾਵਾਂਗੇ। ਕੀਰਤਨ ਦਰਬਾਰ ਹੋਣਗੇ, ਕਥਾ ਵਾਚਕ ਕਥਾਵਾਂ ਕਰਨਗੇ, ਮਹਾਰਾਜ ਦੀ ਜੀਵਨ ਦੇ ਬਾਰੇ 'ਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਜਾਣੂ ਕਰਵਾਉਣਗੇ। ਔਰ ਇਸ ਦੇ ਨਾਲ ਨਾਲ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ 'ਚ ਕੱਢੀਆਂ ਜਾ ਰਹੀਆਂ। ਪਹਿਲੀ ਯਾਤਰਾ ਜਿਹੜੀ ਆ ਉਹ ਉੱਨੀ ਤਰੀਕ ਨੂੰ ਨਿਕਲੂਗੀ, ਉੱਨੀ ਨਵੰਬਰ ਨੂੰ ਸ਼੍ਰੀਨਗਰ ਤੋਂ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਸ਼੍ਰੀਨਗਰ ਜਾ ਕੇ ਉਸ ਯਾਤਰਾ ਦਾ ਉੱਥੋਂ ਆਰੰਭ ਕਰਵਾਉਣਗੇ। ਕਸ਼ਮੀਰੀ ਪੰਡਤ ਸਾਹਿਬਾਨ ਸਾਰੇ ਜਣੇ ਉਸ ਯਾਤਰਾ ਦੇ ਵਿੱਚ ਆਪ ਹਿੱਸਾ ਲੈ ਕੇ, ਔਰ ਇਹ ਯਾਤਰਾ ਉੱਨੀ ਤਰੀਕ ਤੋਂ ਚੱਲੂਗੀ ਸ਼੍ਰੀਨਗਰ ਤੋਂ। ਜਿਹੜੀਆਂ ਦੂਸਰੀ ਮਤਲਬ ਵੀਹ ਤਰੀਕ ਨੂੰ ਜਿਹੜੀਆਂ ਤਿੰਨ ਯਾਤਰਾਵਾਂ ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝੇ ਤੋਂ, ਮਾਲਵੇ ਤੋਂ, ਦੁਆਬੇ ਰੀਜਨ ਤੋਂ ਤਿੰਨ ਯਾਤਰਾਵਾਂ ਉੱਨੀ ਤਰੀਕ ਨੂੰ ਚੱਲਣਗੀਆਂ। ਇਹ ਚਾਰੇ ਯਾਤਰਾਵਾਂ ਫਿਰ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਜਾ ਕੇ ਸੰਪੰਨ ਹੋਣਗੀਆਂ। ਫਿਰ ਉਸ ਤੋਂ ਬਾਅਦ ਚੋਂ ਅਗਲੇ ਦਿਨ ਤੇਈ ਤਰੀਕ ਨੂੰ, ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਤਿੰਨ ਦਿਨ ਦੇ ਵੱਡੇ ਸਮਾਗਮ ਨੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣਗੇ ਸਟੇਟ ਪੱਧਰ ਦੇ। ਉਹਦੇ 'ਚ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਉੱਥੇ ਸ਼ਿਰਕਤ ਕਰੂਗੀ। ਔਰ ਇਸ ਦੇ ਚੱਲਦੇ ਜੋ ਡਿਊਟੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਸੀ, ਅਸੀਂ ਉਹਨੂੰ ਨਿਭਾਉਂਦੇ ਹੋਏ ਸੇਵਾਦਾਰ ਬਣ ਕੇ ਸਾਡੇ ਉਰੇ ਇਸ ਸਮੇਂ ਅਸੀਂ ਜਿੰਨਾ ਪ੍ਰਸ਼ਾਸਨ ਬੈਠਾ, ਚਾਹੇ ਸਾਡੇ ਕੋਈ ਉਰੇ ਮੰਤਰੀ ਦੇ ਰੂਪ 'ਚ ਨਹੀਂ, ਕੋਈ ਉਰੇ ਐਮ ਐਲ ਏ ਦੇ ਰੂਪ 'ਚ ਨਹੀਂ, ਕੋਈ ਆਫੀਸਰ ਦੇ ਰੂਪ 'ਚ ਨਹੀਂ, ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ, ਤਾਬੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇਹ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਜ਼ਿਲ੍ਹਾ ਪੱਧਰ ਦੀ ਪਟਿਆਲੇ ਵਿਖੇ, ਜਿੱਥੇ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ, ਇਹ ਸਾਡੀ ਚੌਥੀ ਮੀਟਿੰਗ ਹੈ। ਅਸੀਂ ਪਹਿਲੀ ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਕੀਤੀ ਸੀਗੀ, ਉਸ ਤੋਂ ਬਾਅਦ ਚੋਂ ਦੂਜੀ ਮੀਟਿੰਗ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੀਤੀ ਸੀ, ਤੀਜੀ ਮੀਟਿੰਗ ਅਸੀਂ ਸ਼੍ਰੀ Baba Bakala ਸਾਹਿਬ ਵਿਖੇ ਕੀਤੀ ਸੀ। ਇਹ ਚੌਥੀ ਮੀਟਿੰਗ ਹੈ ਜਿਹੜੀ ਪਟਿਆਲੇ ਵਿਖੇ ਕੀਤੀ ਜਾ ਰਹੀ ਹੈ। ਅੱਜ ਪਟਿਆਲੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਸਾਰੇ ਜਿੰਨਾ ਵੀ ਟੋਟਲ ਪੰਜਾਬ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਦੇ ਜ਼ਿਲ੍ਹਾ ਪੱਧਰ ਦੇ ਸਾਰੇ ਅਫਸਰ ਉਰੇ ਸੱਦੇ ਗਏ ਸੀ ਔਰ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪੂਰੀ ਇੱਕ ਬਰੀਕੀ 'ਚ ਲੈ ਕੇ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਇਸ ਚੀਜ਼ ਨੂੰ ਇਨਸ਼ੋਰ ਕੀਤਾ ਗਿਆ ਕਿ ਜਦੋਂ ਯਾਤਰਾ ਬਠਿੰਡੇ ਤੋਂ ਚੱਲਦੀ ਹੋਈ ਪਟਿਆਲੇ ਆ ਕੇ, ਜਦੋਂ ਯਾਤਰਾ ਨੇ ਵੀਹ ਤਰੀਕ ਵਾਲੇ ਦਿਨ ਸ਼ਾਮ ਨੂੰ ਉਰੇ ਪਟਿਆਲੇ ਵਿਖੇ ਆ ਕੇ ਵਿਸ਼ਰਾਮ ਕਰਨਾ ਹੈ, ਤਾਂ ਉਸ ਦਿਨ ਪਟਿਆਲੇ ਦੀ ਧਰਤੀ ਦੇ ਉੱਤੇ ਇਸ ਰੂਟ ਦੇ ਦੌਰਾਨ ਹਰ ਤਰ੍ਹਾਂ ਦੀ ਫੈਸਿਲਿਟੀ ਸੰਗਤ ਨੂੰ, ਕਿਉਂਕਿ ਸੰਗਤ ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੋਊਗੀ ਔਰ ਗੱਡੀਆਂ ਕਾਰਾਂ ਵੀ ਕੋਈ ਦਸ ਵੀਹ ਪੰਜਾਹ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਕਾਰਾਂ ਹੋਣਗੀਆਂ। ਸੋ ਸੰਗਤ ਨੂੰ ਬਠਿੰਡੇ ਤੋਂ ਚੱਲ ਕੇ ਪਟਿਆਲੇ ਤੱਕ ਆਉਂਦੇ ਹੋਏ, ਪਟਿਆਲੇ ਤੋਂ ਅੱਗੇ ਤੱਕ ਜਾਂਦੇ ਹੋਏ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਸਮੱਸਿਆ ਨਾ ਆਵੇ, ਚਾਹੇ ਕੋਈ ਮੈਡੀਕਲ ਫੈਸਿਲਿਟੀ ਹੈ, ਮੈਡੀਕਲ ਫੈਸਿਲਿਟੀ ਦਾ ਇੰਤਜ਼ਾਮ ਕਰਨਾ, ਰਸਤੇ ਦੇ ਵਿੱਚ ਪ੍ਰੋਪਰ ਬਜ਼ੁਰਗਾਂ ਦੇ ਲਈ ਹਾਲਟ ਪਲੇਸਿਸ ਬਣਾਉਣੀਆਂ, ਗੱਡੀਆਂ ਸੈਪਰੇਟ ਲੈ ਕੇ ਚੱਲਣੀਆਂ, ਜੇ ਕੋਈ ਸੰਗਤ ਮਤਲਬ ਕਿ ਗੱਡੀਆਂ ਦੇ ਵਿੱਚ ਬੈਠ ਕੇ ਅੱਗੇ ਚੱਲਣਾ ਚਾਹੁੰਦੀ ਆ ਉਹਨਾਂ ਨੂੰ ਉਹੀ ਜਿਹੀ ਫੈਸਿਲਿਟੀ ਦੇਣੀ, ਉਰੇ ਰਾਤ ਨੂੰ ਸੰਗਤ ਦੇ ਹਜ਼ਾਰਾਂ ਹੀ ਸੰਗਤ ਦੇ ਰਹਿਣ ਦਾ ਵਿਵਸਥਾ ਕਰਨੀ, ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਪ੍ਰੋਪਰ ਲਾਈਟਨਿੰਗ ਕਰਨੀ, ਕਿਉਂਕਿ ਨਵੰਬਰ ਦਾ ਮਹੀਨਾ ਆਊਗਾ, ਨਵੰਬਰ ਦੇ ਮਹੀਨੇ 'ਚ ਸ਼ਾਮ ਵੀ ਛੇਤੀ ਆ ਜਾਂਦੀ ਹੈ, ਦਿਨ ਢਲ ਜਾਂਦੇ ਨੇ ਛੇਤੀ, ਮੌਸਮ ਬਹੁਤ ਅੱਛਾ ਹੋਊਗਾ, ਚੰਗਾ ਹੋਊਗਾ ਤਾਂ ਸੰਗਤ ਵੱਧ ਚੜ੍ਹ ਕੇ ਹਿੱਸਾ ਵੀ ਲਊਗੀ। ਉਸ ਦੌਰਾਨ ਉਰੇ ਸਫਾਈ ਦਾ ਪ੍ਰਬੰਧ ਕਰਨਾ, ਰਸਤੇ ਦੇ ਵਿੱਚ ਕੋਈ ਇਨਕਰੋਚਮੈਂਟ ਇਹੋ ਜਿਹੀ ਨਾ ਹੋਵੇ ਜਿਹਦੇ ਕਰਕੇ ਸੰਗਤ ਨੂੰ ਜਾਂ ਕਿਸੇ ਨੂੰ ਦਿੱਕਤ ਆਵੇ, ਉਹਨਾਂ ਦਾ ਠੀਕ ਤਰੀਕੇ ਨਾਲ ਮੈਨੇਜ ਕਰਨਾ, ਪਾਣੀ ਦੀ ਵਿਵਸਥਾ ਜਿਵੇਂ ਮੈਂ ਦੱਸ ਚੁੱਕਿਆ ਉਸ ਤਰ੍ਹਾਂ ਦੀ, ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਕੋਈ ਤਾਰਾਂ ਨੀਵੀਆਂ ਤਾਰਾਂ ਨੇ ਉਹਨਾਂ ਨੂੰ ਉੱਚਾ ਚੁਕਾਉਣਾ, ਕਿਤੇ ਕੋਈ ਪਾਵਰ ਦੀ ਸਮੱਸਿਆ, ਕਿਹੜੀਆਂ ਸੜਕਾਂ ਨੇ ਜਿਹੜੀਆਂ ਇਸ ਰੂਟ ਦੇ ਦੌਰਾਨ ਜਿਹੜੀਆਂ ਸੜਕਾਂ ਹੋਣਗੀਆਂ, ਜੇ ਕੋਈ ਸੜਕਾਂ ਦੇ ਵਿੱਚ ਕੋਈ ਟੋਏ ਟਿੱਬੇ ਨੇ ਉਹਨਾਂ ਨੂੰ ਠੀਕ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਦਾ ਵਿਸ਼ੇਸ਼ ਤੌਰ 'ਤੇ ਕੱਲੀ ਕੱਲੀ ਚੀਜ਼ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਗਿਆ। ਔਰ ਉਸ ਤੋਂ ਵੀ ਵੱਡੀ ਗੱਲ, ਰੂਟ 'ਤੇ ਤਾਂ ਜਿਹੜੇ ਚਰਨ ਛੋਹ ਪ੍ਰਾਪਤ ਸਥਾਨ ਆਉਣਗੇ ਉਹ ਤਾਂ ਆਉਣਗੇ ਹੀ ਆਉਣਗੇ, ਜਿਹੜੇ ਸਾਈਡਾਂ 'ਤੇ ਵੀ ਕੋਈ ਦਸ ਕਿਲੋਮੀਟਰ ਇੱਧਰ ਜਾਂ ਵੀਹ ਕਿਲੋਮੀਟਰ ਇੱਧਰ ਕੋਈ ਐਸੇ ਸਥਾਨ ਨੇ ਜਿਹੜੇ ਉੱਥੇ ਵੀ ਸਮਾਗਮ ਹੋਣੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵੀ ਪ੍ਰੋਪਰ ਲਾਈਟਨਿੰਗ ਦੀ ਵਿਵਸਥਾ, ਉੱਥੇ ਮਤਲਬ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਸਮੱਸਿਆ ਨਾ ਆਵੇ ਉੱਥੇ ਵਿਵਸਥਾ ਕਰਵਾਉਣੀ, ਉੱਥੇ ਸਿਕਿਉਰਿਟੀ ਦੀ ਵਿਵਸਥਾ ਕਰਾਉਣੀ, ਅਤੇ ਇਹ ਸਾਰੀਆਂ ਚੀਜ਼ਾਂ ਦਾ ਜਾਣੀ ਕਿ ਧਿਆਨ ਰੱਖਣਾ। ਇਹ ਬੜੀ ਸਭ ਤੋਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਡੇਲੀ ਇੱਕ ਮਤਲਬ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਹੈ ਜਿਹੜੀ ਉਹ ਲੈ ਰਹੇ ਨੇ, ਤਾਂ ਜੋ ਇਹ ਜਿਹੜੇ ਸਮਾਗਮ ਜਿਹੜੇ ਐਡੇ ਵੱਡੇ ਲੈਵਲ 'ਤੇ ਮਨਾਏ ਜਾ ਰਹੇ ਨੇ ਇਹ ਬੜੇ ਵਧੀਆ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਨੂੰ ਸੱਚੀ ਮਤਲਬ ਆਪਣੀ ਸ਼ਰਧਾ ਭੇਟ ਕਰਦੇ ਹੋਏ ਬਹੁਤ ਵਧੀਆ ਤਰੀਕੇ ਨਾਲ ਮਨਾਏ ਸਕਣ।
ਸਰ, ਐਸਜੀਪੀਸੀ ਨਾਲ ਤਾਲ ਹੋਈ ਐਸਜੀਪੀਸੀ ਨਾਲ
ਹਾਂਜੀ, ਦੇਖੋ ਸਾਡੇ ਸਾਡੇ ਬਾਹਾਂ ਸਾਰਿਆਂ ਦੇ ਲਈ ਖੁੱਲ੍ਹੀਆਂ ਨੇ। ਐਸ ਜੀ ਪੀ ਸੀ ਦੇ ਅਸੀਂ ਹਰੇਕ ਕੰਮ ਦੇ ਵਿੱਚ ਅਸੀਂ ਉਹਨਾਂ ਦੇ ਮਦਦ ਕਰਨ ਨੂੰ ਤਿਆਰ ਹੈ ਔਰ ਐਸ ਜੀ ਪੀ ਸੀ ਇਸ ਕੰਮ ਦੇ ਵਿੱਚ ਸਾਡੀ ਮਦਦ ਕਰੇ।
ਕੋਈ ਮੀਟਿੰਗ ਕਰੀਏ ਜੀ ਉਹਨਾਂ ਨਾਲ ਕੋਈ ਸਲਾਹ ਕਰੀਏ?
ਅਸੀਂ ਇਸ ਹਾਂਜੀ, ਅਸੀਂ ਸੁਨੇਹੇ ਹੈ ਜਿਹੜੇ ਪ੍ਰੋਪਰ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ। ਅਸੀਂ ਇਹਦੇ 'ਚ ਹੋਰ ਵੀ ਜਿੰਨੀਆਂ ਵੱਡੀਆਂ ਧਾਰਮਿਕ ਹਸਤੀਆਂ ਨੇ, ਅਸੀਂ ਜਿਹੜੀਆਂ ਹੋਰ ਵੀ ਰਾਜਨੀਤਿਕ ਜਿਹੜੇ ਲੋਕ ਨੇ ਜਿਹੜੇ ਸਾਡੀ ਸਟੇਟ ਤੋਂ ਬਾਹਰ ਬੈਠੇ ਨੇ, ਅਸੀਂ ਹੋਰ ਰਾਜਾਂ ਦੇ ਮਤਲਬ ਕਿ ਮੁੱਖ ਮੰਤਰੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਇਹ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਆਜ਼ਾਦ ਫਿਜ਼ਾ 'ਚ ਸਾਹ ਲਿੱਤਾ ਜਾ ਰਿਹਾ। ਇਹ ਮਹਾਰਾਜ ਦੇ ਕਾਰਨ ਇਹ ਹੈ ਕਿ ਅੱਜ ਸਾਨੂੰ ਐਡੀ ਵੱਡੀ ਆਜ਼ਾਦੀ ਆਪਣੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਅਸੀਂ ਆਪਣੇ ਹੱਕਾਂ ਦੇ ਨਾਲ ਇਸ ਧਰਤੀ ਦੇ ਉੱਤੇ ਜਿਉ ਰਹੇ ਹਾਂ। ਅਸੀਂ ਆਪਣੀ ਮਰਜ਼ੀ ਨਾਲ ਆਪਣਾ ਧਰਮ ਹੈ, ਜਿਹੜਾ ਵੀ ਸਾਡਾ ਧਰਮ ਹੈ, ਉਹਨੂੰ ਅਸੀਂ ਪੂਜ ਸਕਦੇ ਹਾਂ, ਮਨਾ ਸਕਦੇ ਹਾਂ। ਸੋ ਇਸੇ ਪਿੱਛੇ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾ ਰਿਹਾ ਸੀ। ਮਹਾਰਾਜ ਦਾ ਕਲਾਵਾ ਬਹੁਤ ਵੱਡਾ ਹੈ, ਸਾਰੀ ਸ੍ਰਿਸ਼ਟੀ ਮਹਾਰਾਜ ਦੇ ਕਲਾਵੇ ਚ ਆਉਂਦੀ ਹੈ। ਅਸੀਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਵੱਧ ਚੜ੍ਹ ਕੇ ਸਾਂਝਾ ਕਾਰਜ ਆਉਣਾ ਚਾਹੀਦਾ ਜੀ।
ਲੱਗਦਾ ਹੈਗਾ ਕਿ ਹਰ ਇੱਕ ਪਾਰਟੀ ਨੂੰ ਪਾਰਟੀ ਤੋਂ ਉੱਪਰ ਉੱਠ ਕੇ ਕੰਮ
ਦੇਖੋ, ਇਹ ਇਹ ਤਾਂ ਸੰਗਤ ਹੈ ਜੀ, ਸੰਗਤ ਦੇ ਵਿੱਚ ਸਾਰੇ ਹੀ ਆ ਜਾਂਦੇ, ਸਾਰੀ ਸੰਗਤ ਨੂੰ ਇਹਦੇ ਵਿੱਚ ਸ਼ਿਰਕਤ ਕਰਨਾ ਚਾਹੀਦਾ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਮਤਲਬ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਸੁਨੇਹੇ ਲਾਏ ਜਾ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਆਹ Press Conference ਕਰਨ ਤੋਂ ਪਹਿਲਾਂ ਚਾਹੇ ਇਹ ਪ੍ਰੋਗਰਾਮ ਨੂੰ ਅਨਾਉਂਸ ਕਰਨ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਕਿ ਨਾਲ ਇਕੱਠੇ ਆਉਂਦੇ ਜੀ?
ਅਸੀਂ ਕਰ ਰਹੇ ਹਾਂ ਜੀ, ਪੈਰਲਲ ਸਾਡੀਆਂ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਚੱਲ ਰਹੀਆਂ, ਕਿਸੇ ਕਿਸਮ ਦੀ ਕੋਈ ਉਹ ਨਹੀਂ। ਬਲਕਿ ਤੁਸੀਂ ਤਾਂ ਸਾਡੀ ਸਾਰੇ ਜਣੇ, ਮੈਂ ਤਾਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਮੀਡੀਆ ਜਿਹੜਾ ਹੁੰਦਾ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਤੁਹਾਡੇ ਮਾਧਿਅਮ ਦੇ ਨਾਲ ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ ਤੱਕ, ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਸੰਗਤ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਬੈਠੀ ਹੈ, ਉਹਨਾਂ ਨੇ ਵੀ ਇਹ ਪ੍ਰੋਗਰਾਮ ਲਾਈਵ ਦੇਖਣੇ ਨੇ, ਰਿਕਾਰਡਿੰਗਾਂ ਦੇਖਣੀਆਂ। ਸੋ ਮੈਂ ਤੁਹਾਡੇ ਮਾਧਿਅਮ ਨਾਲ ਤੁਹਾਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਆਪਾਂ ਸੇਵਾਦਾਰ ਬਣ ਕੇ ਸਾਰੀ ਸਹਿਯੋਗ ਕਰੋ।
ਤੇ ਸਰ ਇੱਕ
ਕੋਈ ਯਾਤਰਾ ਦੇ ਉੱਪਰ ਹਜ਼ਾਰਾਂ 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 ਪਿੰਡ ਨੇ ਯਾਤਰਾਵਾਂ ਆਉਣੀਆਂ ਤੇ ਸਰਪੰਚਾਂ ਦੀ ਕੋਈ ਸੁਨੇਹਾ ਲਾਇਆ ਗਿਆ ਸਰਪੰਚਾਂ?
ਹਾਂਜੀ, ਸਾਰੇ ਅਸੀਂ ਸਾਰਾ ਟੋਟਲ ਪ੍ਰਸ਼ਾਸਨ ਦੀ ਡਿਊਟੀ ਲਾਤੀ। ਅਸੀਂ ਪ੍ਰਸ਼ਾਸਨ ਦੇ ਲੈਵਲ ਤੇ, ਆਪਣੇ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਸ਼ਨ ਕਰ ਰਹੇ ਹਾਂ ਔਰ ਸਾਰਿਆਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਮਤਲਬ ਉਹ ਤਾਂ ਇਹ ਕਹਿੰਦੇ ਵੀ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਯਾਤਰਾ ਨੂੰ ਕੋਈ ਸਮੱਸਿਆ ਨਾ ਆਵੇ, ਲੋਕ ਆਪ ਮੁਹਾਰੇ ਕਹਿੰਦੇ ਨੇ ਵੀ ਅਸੀਂ ਲੰਗਰ ਲਗਾਣੇ ਨੇ, ਕੋਈ ਕਹਿੰਦਾ ਛਬੀਲ ਲਗਾਣੀ ਹੈ। ਸੋ ਇਹ ਬਹੁਤ ਵੱਡੇ ਲੈਵਲ ਦਾ ਪ੍ਰੋਗਰਾਮ ਹੈ।
ਤੇ ਸਰ ਇੱਕ ਗੱਲ ਹੋਰ ਜੀ, ਜਿਵੇਂ ਆਪਾਂ ਗੁਰੂ ਮਹਾਰਾਜ ਦਾ ਐਡੇ ਵੱਡੇ ਪ੍ਰੋਗਰਾਮ ਕਰ ਰਹੇ ਹਾਂ, ਜਦੋਂ ਗੁਰੂ ਮਹਾਰਾਜ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਧਰਤੀ ਬਾਰੇ ਉਹਨਾਂ ਨੇ ਬਹੁਤ ਮਤਲਬ ਪਾਵਨ ਕਿਹਾ, ਉਸੇ ਧਰਤੀ ਤੇ ਅਸੀਂ ਲੈਂਡ ਪੂਲਿੰਗ ਰਾਹੀਂ ਕੰਕਰੀਟ ਵਿਛਾ ਕੇ ਉਸ ਧਰਤੀ ਨੂੰ ਤਬਾਹ ਕਰ ਰਹੇ ਹਾਂ, ਉਹਦੇ ਬਾਰੇ ਕੁਝ?
ਇਹ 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 ਅਲੱਗ ਵਿਸ਼ਾ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਇਹ ਸਾਰੇ ਦਾ ਸਾਰਾ ਗੁਰੂ ਮਹਾਰਾਜ ਦੇ ਜਿਹੜੇ ਸਮਾਗਮ ਨੇ ਇਹਨਾਂ ਦੇ, ਉਹਦੇ ਲਈ ਆਪਾਂ ਵੱਖ ਅਲੱਗ ਤੋਂ ਇੱਕ ਵਾਰ Press Conference.
ਸੋਲ ਸਾਹਿਬ, ਕਨਵਰਜ਼ਨ ਨੂੰ ਕਿਵੇਂ ਦੇਖਦੇ ਹੋ ਜੀ, ਜੋ ਕਨਵਰਜ਼ਨ ਹੋ ਰਿਹਾ ਹੈ?
ਹਾਂਜੀ,
ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਮਾਰਚ ਜਿਹੜਾ ਕਹਿ ਰਹੇ ਹੋ ਤੁਸੀਂ ਕੱਢਣਾ ਹੈ, ਕਨਵਰਜ਼ਨ ਨੂੰ ਕਿਵੇਂ ਵੇਖਦੇ ਹੋ, ਜੋ ਕਨਵਰਜ਼ਨ ਹੋ ਰਿਹਾ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਲਗਾਤਾਰ ਵਿਰੋਧ ਵੀ ਹੋ ਰਿਹਾ ਹੈ?
ਸਰ, ਸਿਰਫ ਇਹਦੇ ਤੇ ਕਰੋ ਬਸ।
ਮਹਾਰਾਜ ਨੇ ਤਾਂ ਜੀ ਹਮੇਸ਼ਾ ਹੱਕਾਂ ਦੀ ਗੱਲ ਕੀਤੀ ਹੈ। ਸੋ ਅਸੀਂ ਇਹ ਜਿਹੜਾ ਸਮਰਪਿਤ ਹੋ ਕੇ ਦਿਹਾੜਾ ਮਨਾ ਰਹੇ ਹਾਂ, ਇਹਦੇ ਬਾਰੇ ਚ ਉਚੇਚੇ ਤੌਰ ਤੇ ਆਪਾਂ ਜਿਹੜੀ ਅਲੱਗ ਤੋਂ ਇੱਕ ਅਲੱਗ ਇਹਦੇ ਤੇ ਬੈਠ ਕੇ ਵਿਚਾਰ ਚਰਚਾ ਕਰਾਂਗੇ। ਆਓ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਬੜੇ ਪਵਿੱਤਰ ਕਾਰਜ ਦੇ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ। ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ ਧੰਨਵਾਦ। ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ETO Harbhajan Singh ji ਮੇਰੇ ਨਾਲ ਮੌਜੂਦ ਬੈਠੇ ਨੇ।
ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਰਾਜਪੁਰਾ ਤੋਂ ਐਮ ਐਲ ਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ। ਸਾਡੇ ਸਮਾਣਾ ਤੋਂ ਐਮ ਐਲ ਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੌੜੇ ਮਾਜਰਾ ਨਾਲ ਬੈਠੇ ਨੇ। ਸਾਡੇ ਮੇਅਰ ਉਰੋਂ ਆਪਣੇ ਪਟਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ। ਸਾਰੇ ਮਿਊਨਸੀਪਲ ਕਾਉਂਸਲਰ ਸਾਹਿਬ ਪਹੁੰਚੇ ਨੇ। ਸਾਡੇ ਸਾਰੀ ਜਿੰਨੀ ਟੀਮ ਹੈ, ਸਾਡੇ ਐਮ ਐਲ ਏ ਘਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ। ਸਾਡੇ ਸਾਰੇ ਜਿੰਨੇ ਅੱਜ ਸਤਿਕਾਰਯੋਗ ਸਾਥੀ ਆਏ ਆ, ਮੈਂ ਸਾਰਿਆਂ ਦਾ ਅੱਜ ਦੀ ਇਸ Press Conference ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣਾ। ਅੱਜ ਦੀ ਇਹ ਜਿਹੜੀ Press Conference ਹੈ, ਬੜੇ ਇੱਕ ਜਿਹਨੂੰ ਕਹਿ ਲਓ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਹਾਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ, ਜੇ ਮੈਂ ਕਹੂੰਗਾ, ਜੋ ਸਾਨੂੰ ਸਾਡੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਮਹਾਰਾਜ ਦਾ ਜੋ ਸਾਢੇ ਤਿੰਨ ਸੌ ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ, ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ। ਸੋ ਪੰਜਾਬ ਸਰਕਾਰ ਜੋ ਹੈ, ਪੰਜਾਬ ਸਰਕਾਰ ਇਸ ਸ਼ਹੀਦੀ ਸਮਾਗ ਇਹ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਮਨਾਉਣ ਜਾ ਰਹੀ ਹੈ। ਇਸ ਸਮਾਗਮ ਦੇ ਦੌਰਾਨ ਅਸੀਂ ਇਸ ਵੱਡੇ ਪੱਧਰ ਦੇ ਉੱਤੇ ਤਕਰੀਬਨ ਤਕਰੀਬਨ ਡੇਢ ਸੌ ਉਹ ਜਗ੍ਹਾਵਾਂ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਈ ਹੈ, ਮਹਾਰਾਜ ਨੇ ਕਦਮਬੋਸੀ ਕੀਤੀ ਹੈ, ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਡੇਢ ਸੌ ਜਗ੍ਹਾ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਸਟੇਟ ਪੱਧਰ ਦੇ ਲੈਵਲ ਦੇ ਅਸੀਂ ਜਾਣੀ ਕਿ ਉੱਥੇ ਪ੍ਰੋਗਰਾਮ ਕਰਵਾਵਾਂਗੇ। ਕੀਰਤਨ ਦਰਬਾਰ ਹੋਣਗੇ, ਕਥਾ ਵਾਚਕ ਕਥਾਵਾਂ ਕਰਨਗੇ, ਮਹਾਰਾਜ ਦੀ ਜੀਵਨ ਦੇ ਬਾਰੇ 'ਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਜਾਣੂ ਕਰਵਾਉਣਗੇ। ਔਰ ਇਸ ਦੇ ਨਾਲ ਨਾਲ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ 'ਚ ਕੱਢੀਆਂ ਜਾ ਰਹੀਆਂ। ਪਹਿਲੀ ਯਾਤਰਾ ਜਿਹੜੀ ਆ ਉਹ ਉੱਨੀ ਤਰੀਕ ਨੂੰ ਨਿਕਲੂਗੀ, ਉੱਨੀ ਨਵੰਬਰ ਨੂੰ ਸ਼੍ਰੀਨਗਰ ਤੋਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਸ਼੍ਰੀਨਗਰ ਜਾ ਕੇ ਉਸ ਯਾਤਰਾ ਦਾ ਉੱਥੋਂ ਆਰੰਭ ਕਰਵਾਉਣਗੇ। ਕਸ਼ਮੀਰੀ ਪੰਡਤ ਸਾਹਿਬਾਨ ਸਾਰੇ ਜਣੇ ਉਸ ਯਾਤਰਾ ਦੇ ਵਿੱਚ ਆਪ ਹਿੱਸਾ ਲੈ ਕੇ, ਔਰ ਇਹ ਯਾਤਰਾ ਉੱਨੀ ਤਰੀਕ ਤੋਂ ਚੱਲੂਗੀ ਸ਼੍ਰੀਨਗਰ ਤੋਂ। ਜਿਹੜੀਆਂ ਦੂਸਰੀ ਮਤਲਬ ਵੀਹ ਤਰੀਕ ਨੂੰ ਜਿਹੜੀਆਂ ਤਿੰਨ ਯਾਤਰਾਵਾਂ ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝੇ ਤੋਂ, ਮਾਲਵੇ ਤੋਂ, ਦੁਆਬੇ ਰੀਜਨ ਤੋਂ ਤਿੰਨ ਯਾਤਰਾਵਾਂ ਉੱਨੀ ਤਰੀਕ ਨੂੰ ਚੱਲਣਗੀਆਂ। ਇਹ ਚਾਰੇ ਯਾਤਰਾਵਾਂ ਫਿਰ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਜਾ ਕੇ ਸੰਪੰਨ ਹੋਣਗੀਆਂ। ਫਿਰ ਉਸ ਤੋਂ ਬਾਅਦ ਚੋਂ ਅਗਲੇ ਦਿਨ ਤੇਈ ਤਰੀਕ ਨੂੰ, ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਤਿੰਨ ਦਿਨ ਦੇ ਵੱਡੇ ਸਮਾਗਮ ਨੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣਗੇ ਸਟੇਟ ਪੱਧਰ ਦੇ। ਉਹਦੇ 'ਚ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਉੱਥੇ ਸ਼ਿਰਕਤ ਕਰੂਗੀ। ਔਰ ਇਸ ਦੇ ਚੱਲਦੇ ਜੋ ਡਿਊਟੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਸੀ, ਅਸੀਂ ਉਹਨੂੰ ਨਿਭਾਉਂਦੇ ਹੋਏ ਸੇਵਾਦਾਰ ਬਣ ਕੇ ਸਾਡੇ ਉਰੇ ਇਸ ਸਮੇਂ ਅਸੀਂ ਜਿੰਨਾ ਪ੍ਰਸ਼ਾਸਨ ਬੈਠਾ, ਚਾਹੇ ਸਾਡੇ ਕੋਈ ਉਰੇ ਮੰਤਰੀ ਦੇ ਰੂਪ 'ਚ ਨਹੀਂ, ਕੋਈ ਉਰੇ ਐਮ ਐਲ ਏ ਦੇ ਰੂਪ 'ਚ ਨਹੀਂ, ਕੋਈ ਆਫੀਸਰ ਦੇ ਰੂਪ 'ਚ ਨਹੀਂ, ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ, ਤਾਬੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇਹ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਜ਼ਿਲ੍ਹਾ ਪੱਧਰ ਦੀ ਪਟਿਆਲੇ ਵਿਖੇ, ਜਿੱਥੇ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ, ਇਹ ਸਾਡੀ ਚੌਥੀ ਮੀਟਿੰਗ ਹੈ। ਅਸੀਂ ਪਹਿਲੀ ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਕੀਤੀ ਸੀਗੀ, ਉਸ ਤੋਂ ਬਾਅਦ ਚੋਂ ਦੂਜੀ ਮੀਟਿੰਗ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੀਤੀ ਸੀ, ਤੀਜੀ ਮੀਟਿੰਗ ਅਸੀਂ ਸ਼੍ਰੀ Baba Bakala ਸਾਹਿਬ ਵਿਖੇ ਕੀਤੀ ਸੀ, ਇਹ ਚੌਥੀ ਮੀਟਿੰਗ ਹੈ ਜਿਹੜੀ ਪਟਿਆਲੇ ਵਿਖੇ ਕੀਤੀ ਜਾ ਰਹੀ ਹੈ। ਅੱਜ ਪਟਿਆਲੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਸਾਰੇ ਜਿੰਨਾ ਵੀ ਟੋਟਲ ਪੰਜਾਬ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਦੇ ਜ਼ਿਲ੍ਹਾ ਪੱਧਰ ਦੇ ਸਾਰੇ ਅਫਸਰ ਉਰੇ ਸੱਦੇ ਗਏ ਸੀ ਔਰ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪੂਰੀ ਇੱਕ ਬਰੀਕੀ 'ਚ ਲੈ ਕੇ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਇਸ ਚੀਜ਼ ਨੂੰ ਇਨਸ਼ੋਰ ਕੀਤਾ ਗਿਆ ਕਿ ਜਦੋਂ ਯਾਤਰਾ ਬਠਿੰਡੇ ਤੋਂ ਚੱਲਦੀ ਹੋਈ ਪਟਿਆਲੇ ਆ ਕੇ, ਜਦੋਂ ਯਾਤਰਾ ਨੇ ਵੀਹ ਤਰੀਕ ਵਾਲੇ ਦਿਨ ਸ਼ਾਮ ਨੂੰ ਉਰੇ ਪਟਿਆਲੇ ਵਿਖੇ ਆ ਕੇ ਵਿਸ਼ਰਾਮ ਕਰਨਾ ਹੈ, ਤਾਂ ਉਸ ਦਿਨ ਪਟਿਆਲੇ ਦੀ ਧਰਤੀ ਦੇ ਉੱਤੇ ਇਸ ਰੂਟ ਦੇ ਦੌਰਾਨ ਹਰ ਤਰ੍ਹਾਂ ਦੀ ਫੈਸਿਲਿਟੀ ਸੰਗਤ ਨੂੰ, ਕਿਉਂਕਿ ਸੰਗਤ ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੋਊਗੀ ਔਰ ਗੱਡੀਆਂ ਕਾਰਾਂ ਵੀ ਕੋਈ ਦਸ ਵੀਹ ਪੰਜਾਹ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਕਾਰਾਂ ਹੋਣਗੀਆਂ। ਸੋ ਸੰਗਤ ਨੂੰ ਬਠਿੰਡੇ ਤੋਂ ਚੱਲ ਕੇ ਪਟਿਆਲੇ ਤੱਕ ਆਉਂਦੇ ਹੋਏ, ਪਟਿਆਲੇ ਤੋਂ ਅੱਗੇ ਤੱਕ ਜਾਂਦੇ ਹੋਏ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਸਮੱਸਿਆ ਨਾ ਆਵੇ, ਚਾਹੇ ਕੋਈ ਮੈਡੀਕਲ ਫੈਸਿਲਿਟੀ ਹੈ, ਮੈਡੀਕਲ ਫੈਸਿਲਿਟੀ ਦਾ ਇੰਤਜ਼ਾਮ ਕਰਨਾ, ਰਸਤੇ ਦੇ ਵਿੱਚ ਪ੍ਰੋਪਰ ਬਜ਼ੁਰਗਾਂ ਦੇ ਲਈ ਹਾਲਟ ਪਲੇਸਿਸ ਬਣਾਉਣੀਆਂ, ਗੱਡੀਆਂ ਸੈਪਰੇਟ ਲੈ ਕੇ ਚੱਲਣੀਆਂ, ਜੇ ਕੋਈ ਸੰਗਤ ਮਤਲਬ ਕਿ ਗੱਡੀਆਂ ਦੇ ਵਿੱਚ ਬੈਠ ਕੇ ਅੱਗੇ ਚੱਲਣਾ ਚਾਹੁੰਦੀ ਆ ਉਹਨਾਂ ਨੂੰ ਉਹੀ ਜਿਹੀ ਫੈਸਿਲਿਟੀ ਦੇਣੀ, ਉਰੇ ਰਾਤ ਨੂੰ ਸੰਗਤ ਦੇ ਹਜ਼ਾਰਾਂ ਹੀ ਸੰਗਤ ਦੇ ਰਹਿਣ ਦਾ ਵਿਵਸਥਾ ਕਰਨੀ, ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਪ੍ਰੋਪਰ ਲਾਈਟਨਿੰਗ ਕਰਨੀ, ਕਿਉਂਕਿ ਨਵੰਬਰ ਦਾ ਮਹੀਨਾ ਆਊਗਾ, ਨਵੰਬਰ ਦੇ ਮਹੀਨੇ 'ਚ ਸ਼ਾਮ ਵੀ ਛੇਤੀ ਆ ਜਾਂਦੀ ਹੈ, ਦਿਨ ਢਲ ਜਾਂਦੇ ਨੇ ਛੇਤੀ, ਮੌਸਮ ਬਹੁਤ ਅੱਛਾ ਹੋਊਗਾ, ਚੰਗਾ ਹੋਊਗਾ, ਤਾਂ ਸੰਗਤ ਵੱਧ ਚੜ੍ਹ ਕੇ ਹਿੱਸਾ ਵੀ ਲਊਗੀ। ਉਸ ਦੌਰਾਨ ਉਰੇ ਸਫਾਈ ਦਾ ਪ੍ਰਬੰਧ ਕਰਨਾ, ਰਸਤੇ ਦੇ ਵਿੱਚ ਕੋਈ ਇਨਕਰੋਚਮੈਂਟ ਇਹੋ ਜਿਹੀ ਨਾ ਹੋਵੇ ਜਿਹਦੇ ਕਰਕੇ ਸੰਗਤ ਨੂੰ ਜਾਂ ਕਿਸੇ ਨੂੰ ਦਿੱਕਤ ਆਵੇ, ਉਹਨਾਂ ਦਾ ਠੀਕ ਤਰੀਕੇ ਨਾਲ ਮੈਨੇਜ ਕਰਨਾ, ਪਾਣੀ ਦੀ ਵਿਵਸਥਾ ਜਿਵੇਂ ਮੈਂ ਦੱਸ ਚੁੱਕਿਆ, ਉਸ ਤਰ੍ਹਾਂ ਦੀ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਕੋਈ ਤਾਰਾਂ ਨੀਵੀਆਂ ਤਾਰਾਂ ਨੇ ਉਹਨਾਂ ਨੂੰ ਉੱਚਾ ਚੁਕਾਉਣਾ, ਕਿਤੇ ਕੋਈ ਪਾਵਰ ਦੀ ਸਮੱਸਿਆ, ਕਿਹੜੀਆਂ ਸੜਕਾਂ ਨੇ ਜਿਹੜੀਆਂ ਇਸ ਰੂਟ ਦੇ ਦੌਰਾਨ ਜਿਹੜੀਆਂ ਸੜਕਾਂ ਹੋਣਗੀਆਂ, ਜੇ ਕੋਈ ਸੜਕਾਂ ਦੇ ਵਿੱਚ ਕੋਈ ਟੋਏ ਟਿੱਬੇ ਨੇ ਉਹਨਾਂ ਨੂੰ ਠੀਕ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਦਾ ਵਿਸ਼ੇਸ਼ ਤੌਰ ਤੇ ਕੱਲੀ ਕੱਲੀ ਚੀਜ਼ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਗਿਆ। ਔਰ ਉਸ ਤੋਂ ਵੀ ਵੱਡੀ ਗੱਲ, ਰੂਟ ਤੇ ਤਾਂ ਜਿਹੜੇ ਚਰਨ ਛੋਹ ਪ੍ਰਾਪਤ ਸਥਾਨ ਆਣਗੇ ਉਹ ਤਾਂ ਆਣਗੇ ਆਣਗੇ, ਜਿਹੜੇ ਸਾਈਡਾਂ ਤੇ ਵੀ ਕੋਈ ਦਸ ਕਿਲੋਮੀਟਰ ਇੱਧਰ ਜਾਂ ਵੀਹ ਕਿਲੋਮੀਟਰ ਇੱਧਰ ਕੋਈ ਐਸੇ ਸਥਾਨ ਨੇ ਜਿਹੜੇ ਉੱਥੇ ਵੀ ਸਮਾਗਮ ਹੋਣੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵੀ ਪ੍ਰੋਪਰ ਲਾਈਟਨਿੰਗ ਦੀ ਵਿਵਸਥਾ, ਉੱਥੇ ਮਤਲਬ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਸਮੱਸਿਆ ਨਾ ਆਵੇ, ਉੱਥੇ ਵਿਵਸਥਾ ਕਰਵਾਉਣੀ, ਉੱਥੇ ਸਿਕਿਉਰਿਟੀ ਦੀ ਵਿਵਸਥਾ ਕਰਾਉਣੀ ਤੇ ਇਹ ਸਾਰੀਆਂ ਚੀਜ਼ਾਂ ਦਾ ਜਾਣੀ ਕਿ ਧਿਆਨ ਰੱਖਣਾ। ਇਹ ਬੜੀ ਸਭ ਤੋਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਡੇਲੀ ਇੱਕ ਮਤਲਬ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਹੈ ਜਿਹੜੀ ਉਹ ਲੈ ਰਹੇ ਨੇ, ਤਾਂ ਜੋ ਇਹ ਜਿਹੜੇ ਸਮਾਗਮ ਜਿਹੜੇ ਐਡੇ ਵੱਡੇ ਲੈਵਲ ਤੇ ਮਨਾਏ ਜਾ ਰਹੇ ਨੇ, ਇਹ ਬੜੇ ਵਧੀਆ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਨੂੰ ਸੱਚੀ ਮਤਲਬ ਆਪਣੀ ਸ਼ਰਧਾ ਭੇਟ ਕਰਦੇ ਹੋਏ ਬਹੁਤ ਵਧੀਆ ਤਰੀਕੇ ਨਾਲ ਮਨਾਏ ਜਾ ਸਕਣ।
ਸਰ, ਐਸਜੀਪੀਸੀ ਨਾਲ ਗੱਲ ਹੋਈ ਐਸਜੀਪੀਸੀ ਨਾਲ
ਹਾਂਜੀ, ਦੇਖੋ, ਸਾਡੇ ਸਾਡੇ ਬਾਹਾਂ ਸਾਰਿਆਂ ਦੇ ਲਈ ਖੁੱਲ੍ਹੀਆਂ ਨੇ। ਐਸ ਜੀ ਪੀ ਸੀ ਦੇ ਅਸੀਂ ਹਰੇਕ ਕੰਮ ਦੇ ਵਿੱਚ ਅਸੀਂ ਉਹਨਾਂ ਦੇ ਮਦਦ ਕਰਨ ਨੂੰ ਤਿਆਰ ਹੈ ਔਰ ਐਸ ਜੀ ਪੀ ਸੀ ਇਸ ਕੰਮ ਦੇ ਵਿੱਚ ਸਾਡੀ ਮਦਦ ਕਰੇ।
ਕੋਈ ਮੀਟਿੰਗ ਕਰੀਏ ਜੀ ਉਹਨਾਂ ਨਾਲ ਕੋਈ ਸਲਾਹ ਕਰੀਏ?
ਅਸੀਂ ਇਸ ਹਾਂਜੀ, ਅਸੀਂ ਸੁਨੇਹੇ ਹੈ ਜਿਹੜੇ ਪ੍ਰੋਪਰ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ। ਅਸੀਂ ਇਹਦੇ 'ਚ ਹੋਰ ਵੀ ਜਿੰਨੀਆਂ ਵੱਡੀਆਂ ਧਾਰਮਿਕ ਹਸਤੀਆਂ ਨੇ, ਅਸੀਂ ਜਿਹੜੀਆਂ ਹੋਰ ਵੀ ਰਾਜਨੀਤਿਕ ਜਿਹੜੇ ਲੋਕ ਨੇ ਜਿਹੜੇ ਸਾਡੀ ਸਟੇਟ ਤੋਂ ਬਾਹਰ ਬੈਠੇ ਨੇ, ਅਸੀਂ ਹੋਰ ਰਾਜਾਂ ਦੇ ਮਤਲਬ ਕਿ ਮੁੱਖ ਮੰਤਰੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਇਹ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਆਜ਼ਾਦ ਫਿਜ਼ਾ 'ਚ ਸਾਹ ਲਿੱਤਾ ਜਾ ਰਿਹਾ। ਇਹ ਮਹਾਰਾਜ ਦੇ ਕਾਰਨ ਇਹ ਹੈ ਕਿ ਅੱਜ ਸਾਨੂੰ ਐਡੀ ਵੱਡੀ ਆਜ਼ਾਦੀ ਆਪਣੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਅਸੀਂ ਆਪਣੇ ਹੱਕਾਂ ਦੇ ਨਾਲ ਇਸ ਧਰਤੀ ਦੇ ਉੱਤੇ ਜਿਉ ਰਹੇ ਹਾਂ। ਅਸੀਂ ਆਪਣੀ ਮਰਜ਼ੀ ਨਾਲ ਆਪਣਾ ਧਰਮ ਹੈ ਜਿਹੜਾ ਵੀ ਸਾਡਾ ਧਰਮ ਹੈ ਉਹਨੂੰ ਅਸੀਂ ਪੂਜ ਸਕਦੇ ਹਾਂ, ਮਨਾ ਸਕਦੇ ਹਾਂ। ਸੋ ਇਸੇ ਪਿੱਛੇ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾ ਰਿਹਾ ਸੀ। ਮਹਾਰਾਜ ਦਾ ਕਲਾਵਾ ਬਹੁਤ ਵੱਡਾ ਹੈ, ਸਾਰੀ ਸ੍ਰਿਸ਼ਟੀ ਮਹਾਰਾਜ ਦੇ ਕਲਾਵੇ ਚ ਆਉਂਦੀ ਹੈ। ਅਸੀਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਵੱਧ ਚੜ੍ਹ ਕੇ ਸਾਂਝਾ ਕਾਰਜ ਆਉਣਾ ਚਾਹੀਦਾ ਜੀ।
ਲੱਗਦਾ ਹੈ ਕਿ ਹਰ ਇੱਕ ਪਾਰਟੀ ਨੂੰ ਪਾਰਟੀ ਤੋਂ ਉੱਪਰ ਉੱਠ ਕੇ
ਦੇਖੋ, ਇਹ ਇਹ ਤਾਂ ਸੰਗਤ ਹੈ ਜੀ, ਸੰਗਤ ਦੇ ਵਿੱਚ ਸਾਰੇ ਹੀ ਆ ਜਾਂਦੇ, ਸਾਰੀ ਸੰਗਤ ਨੂੰ ਇਹਦੇ ਵਿੱਚ ਸ਼ਿਰਕਤ ਕਰਨਾ ਚਾਹੀਦਾ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਮਤਲਬ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਸੁਨੇਹੇ ਲਾਏ ਜਾ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਆਹ Press Conference ਕਰਨ ਤੋਂ ਪਹਿਲਾਂ ਜਾਂ ਇਹ ਪ੍ਰੋਗਰਾਮ ਨੂੰ ਅਨਾਉਂਸ ਕਰਨ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਕਿ ਨਾਲ ਇਕੱਠੇ ਆਉਂਦੇ ਜੀ?
ਅਸੀਂ ਕਰ ਰਹੇ ਹਾਂ ਜੀ ਪੈਰਲਲ, ਸਾਡੀਆਂ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਚੱਲ ਰਹੀਆਂ, ਕਿਸੇ ਕਿਸਮ ਦੀ ਕੋਈ ਉਹ ਨਹੀਂ। ਬਲਕਿ ਤੁਸੀਂ ਤਾਂ ਸਾਡੀ ਸਾਰੇ ਜਣੇ, ਮੈਂ ਤਾਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਮੀਡੀਆ ਜਿਹੜਾ ਹੁੰਦਾ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਤੁਹਾਡੇ ਮਾਧਿਅਮ ਦੇ ਨਾਲ ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ ਤੱਕ, ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਸੰਗਤ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਬੈਠੀ ਹੈ, ਉਹਨਾਂ ਨੇ ਵੀ ਇਹ ਪ੍ਰੋਗਰਾਮ ਲਾਈਵ ਦੇਖਣੇ ਨੇ, ਰਿਕਾਰਡਿੰਗਾਂ ਦੇਖਣੀਆਂ। ਸੋ ਮੈਂ ਤੁਹਾਡੇ ਮਾਧਿਅਮ ਨਾਲ ਤੁਹਾਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਆਪਾਂ ਸੇਵਾਦਾਰ ਬਣ ਕੇ ਸਾਰੀ ਸਹਿਯੋਗ ਕਰੋ।
ਤੇ ਸਰ ਇੱਕ
ਕੋਈ ਯਾਤਰਾ ਦੇ ਉੱਪਰ ਹਜ਼ਾਰਾਂ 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 ਪਿੰਡ ਨੇ ਯਾਤਰਾਵਾਂ ਆਉਂਦੀਆਂ ਨੇ ਤੇ ਸਰਪੰਚਾਂ ਦੀ ਕੋਈ ਸੁਨੇਹਾ ਲਾਇਆ ਗਿਆ ਸਰਪੰਚ?
ਹਾਂਜੀ, ਸਾਰੇ ਅਸੀਂ ਸਾਰਾ ਟੋਟਲ ਪ੍ਰਸ਼ਾਸਨ ਦੀ ਡਿਊਟੀ ਲਾਤੀ। ਅਸੀਂ ਪ੍ਰਸ਼ਾਸਨ ਦੇ ਲੈਵਲ ਤੇ ਆਪਣੇ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਸ਼ਨ ਕਰ ਰਹੇ ਔਰ ਸਾਰਿਆਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਮਤਲਬ ਉਹ ਤਾਂ ਇਹ ਕਹਿੰਦੇ ਵੀ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਯਾਤਰਾ ਨੂੰ ਕੋਈ ਸਮੱਸਿਆ ਨਾ ਆਵੇ, ਲੋਕ ਆਪ ਮੁਹਾਰੇ ਕਹਿੰਦੇ ਨੇ ਵੀ ਅਸੀਂ ਲੰਗਰ ਲਗਾਣੇ ਨੇ, ਕੋਈ ਕਹਿੰਦਾ ਛਬੀਲ ਲਗਾਣੀ ਹੈ। ਸੋ ਇਹ ਬਹੁਤ ਵੱਡੇ ਲੈਵਲ ਦਾ ਪ੍ਰੋਗਰਾਮ ਹੈ।
ਤੇ ਸਰ ਇੱਕ ਗੱਲ ਹੋਰ ਜੀ, ਜਿਵੇਂ ਆਪਾਂ ਗੁਰੂ ਮਹਾਰਾਜ ਦਾ ਐਡੇ ਵੱਡੇ ਪ੍ਰੋਗਰਾਮ ਕਰ ਰਹੇ ਹਾਂ, ਜਦੋਂ ਗੁਰੂ ਮਹਾਰਾਜ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਧਰਤੀ ਬਾਰੇ ਉਹਨਾਂ ਨੇ ਬਹੁਤ ਮੰਨ ਲਓ ਪਾਵਨ ਕਿਹਾ, ਉਸੇ ਧਰਤੀ ਤੇ ਅਸੀਂ ਲੈਂਡ ਪੂਲਿੰਗ ਰਾਹੀਂ ਕੰਕਰੀਟ ਵਿਛਾ ਕੇ ਉਸ ਧਰਤੀ ਨੂੰ ਤਬਾਹ ਕਰ ਰਹੇ ਹਾਂ, ਉਹਦੇ ਬਾਰੇ ਕੁਝ?
ਇਹ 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 ਅਲੱਗ ਵਿਸ਼ਾ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਇਹ ਸਾਰੇ ਦਾ ਸਾਰਾ ਗੁਰੂ ਮਹਾਰਾਜ ਦੇ ਜਿਹੜੇ ਸਮਾਗਮ ਨੇ ਇਹਨਾਂ ਦੇ, ਉਹਦੇ ਲਈ ਆਪਾਂ ਵੱਖ ਅਲੱਗ ਤੋਂ ਇੱਕ ਵਾਰ Press Conference.
ਸੋਹਲ ਸਾਹਿਬ, ਕਨਵਰਜ਼ਨ ਨੂੰ ਕਿਵੇਂ ਦੇਖਦੇ ਹੋ ਜੀ, ਜੋ ਕਨਵਰਜ਼ਨ ਹੋ ਰਿਹਾ ਹੈ?
ਹਾਂਜੀ,
ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਮਾਰਚ ਜਿਹੜਾ ਕਹਿ ਰਹੇ ਹੋ ਤੁਸੀਂ ਕੱਢਣਾ ਹੈ, ਕਨਵਰਜ਼ਨ ਨੂੰ ਕਿਵੇਂ ਵੇਖਦੇ ਹੋ, ਜੋ ਕਨਵਰਜ਼ਨ ਹੋ ਰਿਹਾ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਲਗਾਤਾਰ ਵਿਰੋਧ ਵੀ ਹੋ ਰਿਹਾ ਹੈ?
ਸਰ, ਸਿਰਫ ਇਹਦੇ ਤੇ ਕਰੋ ਗੱਲ।
ਮਹਾਰਾਜ ਨੇ ਤਾਂ ਜੀ ਹਮੇਸ਼ਾ ਹੱਕਾਂ ਦੀ ਗੱਲ ਕੀਤੀ ਹੈ। ਸੋ ਅਸੀਂ ਇਹ ਜਿਹੜਾ ਸਮਰਪਿਤ ਹੋ ਕੇ ਦਿਹਾੜਾ ਮਨਾ ਰਹੇ ਹਾਂ, ਇਹਦੇ ਬਾਰੇ ਚ ਉਚੇਚੇ ਤੌਰ ਤੇ ਆਪਾਂ ਜਿਹੜੀ ਅਲੱਗ ਤੋਂ ਇੱਕ ਅਲੱਗ ਇਹਦੇ ਤੇ ਬੈਠ ਕੇ ਵਿਚਾਰ ਚਰਚਾ ਕਰਾਂਗੇ। ਆਓ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਬੜੇ ਪਵਿੱਤਰ ਕਾਰਜ ਦੇ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ। ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ ਧੰਨਵਾਦ। ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ETO Harbhajan Singh ji ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਰਾਜਪੁਰਾ ਤੋਂ ਐਮ ਐਲ ਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ। ਸਾਡੇ ਸਮਾਣਾ ਤੋਂ ਐਮ ਐਲ ਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੌੜੇ ਮਾਜਰਾ ਨਾਲ ਬੈਠੇ ਨੇ। ਸਾਡੇ ਮੇਅਰ ਉਰੋਂ ਆਪਣੇ ਪਟਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ। ਸਾਰੇ ਮਿਊਨਸੀਪਲ ਕਾਉਂਸਲਰ ਸਾਹਿਬ ਪਹੁੰਚੇ ਨੇ। ਸਾਡੇ ਸਾਰੀ ਜਿੰਨੀ ਟੀਮ ਹੈ, ਸਾਡੇ ਐਮ ਐਲ ਏ ਘਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ। ਸਾਡੇ ਸਾਰੇ ਜਿੰਨੇ ਅੱਜ ਸਤਿਕਾਰਯੋਗ ਸਾਥੀ ਆਏ ਆ, ਮੈਂ ਸਾਰਿਆਂ ਦਾ ਅੱਜ ਦੀ ਇਸ Press Conference ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣਾ। ਅੱਜ ਦੀ ਇਹ ਜਿਹੜੀ Press Conference ਹੈ, ਬੜੇ ਇੱਕ ਜਿਹਨੂੰ ਕਹਿ ਲਓ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਹਾਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ, ਜੇ ਮੈਂ ਕਹੂੰਗਾ, ਜੋ ਸਾਨੂੰ ਸਾਡੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਇਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਮਹਾਰਾਜ ਦਾ ਜੋ ਸਾਢੇ ਤਿੰਨ ਸੌ ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ, ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ। ਸੋ ਪੰਜਾਬ ਸਰਕਾਰ ਜੋ ਹੈ, ਪੰਜਾਬ ਸਰਕਾਰ ਇਸ ਸ਼ਹੀਦੀ ਸਮਾਗ ਇਹ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ।